ਦੇਖੋ ਇਹ ਪ੍ਰਾਈਮਾ ਫੈਸ਼ਾ ਕੇਸ ਬਿਲਕੁਲ ਕਲੀਅਰ ਲੱਗ ਰਿਹਾ ਹੈ ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ ਇਹਦੀ ਇੱਕ ਤਾਂ ਹੁਣੇ ਡੈਥ ਹੋ ਗਈ ਹੈ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ ਉਹਨਾਂ ਦੀ ਇਨਵੈਸਟੀਗੇਸ਼ਨ ਚ ਇਹੀ ਆਉਂਦਾ ਸੀਗਾ ਕਿ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗਰਨੇਡ ਜਾਂ ਕੋਈ ਕੁਝ ਹੋਰ ਇਦਾਂ ਹੀ ਅਬੈਂਡਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰੀਟਰੀਵ ਕਰ ਲੈ ਚੁੱਕ ਲੈ ਤੇ ਰੀਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਆ ਇੱਕ ਖੰਭਾ ਆ ਖੰਭਾ ਨਿਸ਼ਾਨੀ ਟਾਈਪ ਦਾ ਰੱਖਿਆ ਹੋਇਆ ਤੇ ਇੱਥੇ ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ ਇੱਕ ਦੋ ਟੈਰਰਿਸਟ ਆਰਗੇਨਾਈਜੇਸ਼ਨ ਸਾਡੇ ਇੱਥੇ ਲਦੀਆਂ ਪਈਆਂ ਆ ਬੀਕੇਆਈ ਆ ਜਾਂ ਹੋਰ ਹੈਗੇ ਆ ਉਹਨਾਂ ਦਾ ਲਈ ਇਹਦਾ ਸੰਬੰਧ ਲੱਗਾ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਆਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਲਾਸਟ ਹੋ ਗਿਆ ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ ਕਿਹੜੀ ਆਰਗੇਨਾਈਜੇਸ਼ਨ ਸੀ ਕੀ ਸੀਗਾ ਉਹਨ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਅੱਗੇ ਕਰਾਂਗੇ। ਪਛਾਣ ਹੋਈ ਹੈ ਸਰ ਉਸ ਵਿਅਕਤੀ ਦੀ ਨਹੀਂ ਹਲੇ ਪਛਾਣ ਨਹੀਂ ਹੋਈ ਐਫਐਐਸਐਲ ਟੀਮ ਆਈ ਹੋਈ ਆ। ਅਸੀਂ ਇਹਨੂੰ অথੈਨਟਿਕ ਕਰ ਰਹੇ ਆ ਕਿ ਇਹ ਆਈਡੀ ਆ ਗਰਨੇਟ ਆ ਉਹ ਸਾਰਾ ਐਫਐਐਸਐਲ ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ। ਜੀ। ਬਟ ਇਹ ਜਿੱਦਾਂ ਵੀ ਜਿੰਨੇ ਵੀ 100% ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆ। ਆ ਜਿਹੜਾ ਵੀ ਇਹ ਟੈਰਰਿਸ ਆਰਗੇਨਾਈਜੇਸ਼ਨ ਹੁੰਦੀ ਆ ਅ ਉਹ ਜਿਹੜੀ ਵਿਸਫੋਟਕ ਨੁਮਾ ਚੀਜ਼ ਜਾਂ ਗਰਨੇਡ ਜਾਂ ਆਈਡੀ ਰੱਖ ਕੋਈ ਜਾਂਦਾ ਰੀਟਰੀਵ ਕਰਨ ਕੋਈ ਆਉਂਦਾ ਆ। ਜੀ। ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ ਜਿਹੜੀ ਟੈਰਰਿਸ ਆਰਗੇਨਾਈਜੇਸ਼ਨ ਆ ਉਹਦਾ ਹੀ ਇਹਦਾ ਸਬੰਧ ਆ। ਔਰ ਰੀਟਰੀਵ ਕਰਨ ਲੱਗੇ ਇਹ ਬਲਾਸਟ ਹੋ ਗਿਆ। ਕਿੰਨੇ ਵਾਰ ਸੈਲਫਿਸ ਕੀ ਜੀ ਸੈਲਫੀ ਨਹੀਂ ਹੋ ਗਈ। ਡੈਥ ਹੋ ਗਈ ਉਹਦੀ ਡੈਥ। ਕਿੰਨੇ ਵਾਰ ਹੋਏਗਾ ਜੀ ਇਹ ਬਲਾਸਟ ਹੋਇਆ ਜਾਣਾ। ਇਹ ਤਕਰੀਬਨ 9:30 10 ਵਜੇ ਦੇ ਵਿੱਚ ਵਿੱਚ ਸਰ ਪਤਾ ਲੱਗ ਰਿਹਾ ਕੋਈ ਕੁਝ ਮੁਲਾਜ਼ਮ ਦੇ ਘਰੇ ਅਮਲਾ ਕਰਨ ਲਈ ਆਇਆ ਸੀ ਇਹ। ਨਹੀਂ ਦੇਖੋ ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ। ਜੀ। ਇਹ ਬਕਾਇਦਾ ਸਾਰੀ ਇਨਵੈਸਟੀ ਪਰ ਹਾਲੇ ਤੱਕ ਜਿਹੜੀ ਚੀਜ਼ ਜੋ ਸਰਕੰਸਟੈਂਸ਼ੀਅਲ ਐਵਿਡੈਂਸ ਹੈਗੇ ਆ ਉਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅਤਵਾਦਿਕ ਸੰਗਠਨ ਦਾ ਹੀ ਮੈਂਬਰ ਆ ਜੀ ਔਰ ਇਹ ਵਿਸਫੋਟ ਨੂੰ ਇਹ ਇਥੋਂ ਰਿਟਰੀਵ ਕਰਕੇ ਅੱਗੇ ਉਸ ਦਾ ਕੀ ਇਹਨੇ ਕਰਨਾ ਸੀ ਕਿਉਂਕਿ ਸਾਨੂੰ ਇਹਦੇ ਆਪਣਾ ਇਹਦੀ ਤਲਾਸ਼ੀ ਜਰੀ ਜਰੀ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਬਰਾਮਤ ਹੋਇਆ ਮੌਕੇ ਤੇ ਮੈਂ ਮੈਂ ਹਾਲੇ ਤੱਕ ਉਹ ਨਹੀਂ ਦੱਸ ਸਕੂਗਾ ਇਹਦੀ ਇਹਦੀ ਪਰਸਨਲ ਇਹਦੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਸੋ ਸਾਰੀ ਇਨਵੈਸਟੀਗੇਟ ਕਰਕੇ ਅਸੀਂ ਅੱਗੇ ਕਰਾਂਗੇ ਟਾਰਗੇਟ ਕਿਹਨੂੰ ਕਿਤੇ ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਹਲੇ ਕੋਈ ਪਿੱਛੇ ਵੀ ਪੁਲਿਸ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ ਲੇਕਿਨ ਦੇਖੋ ਮੈਂ ਮੈਂ ਪੁਲਿਸ ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ ਔਰ ਅਸੀਂ ਇਸ ਚੀਜ਼ ਤੋਂ ਕਦੇ ਨਹੀਂ ਡਰਦੇ ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਵੀ ਹਰ ਵਾਰੀ ਪਿਆਰ ਆ ਮੈਂ ਹਾਲੇ ਕੁਝ ਨਹੀਂ ਦੱਸ ਸਕਦਾ ਜੀ ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਹਾਂ ਹਾਲੇ ਤੱਕ ਜੋ ਇਹਦੀ ਪਰਸਨਲ ਇਹਦੀ ਜੇਬ ਚ ਜੋ ਕੁਝ ਮਿਲਿਆ ਆ ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ ਪਰ ਤੁਹਾਡੇ ਤੋਂ ਲੋਕਾਂ ਨੂੰ ਪੈਨਿਕ ਨਹੀਂ ਮੈਸੇਜ ਦੇਣਾ ਨਹੀਂ ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ ਅਸੀਂ ਜਿੰਨੇ ਵੀ ਪ੍ਰਾਣੇ ਜਿੰਨੇ ਵੀ ਪ੍ਰਾਣੇ ਇਦਾਂ ਦੇ ਅ ਕੋਈ ਵੀ ਇਸ਼ੂ ਖੜੇ ਹੋਏ ਸੀਗੇ ਸਾਰੇ ਪੰਜਾਬ ਪੁਲਿਸ ਨੇ ਟ੍ਰੇਸ ਕਰ ਲਿਆ ਸਾਰੇ ਪੰਜਾਬ 'ਚ ਟ੍ਰੇਸ ਹੋ ਚੁੱਕੇ ਆ। ਹੈਪੀ ਪਾਸ਼ਿਆ ਤੋਂ ਬਾਅਦ ਹੈਪੀ ਪਾਸ਼ਿਆ ਜੀਵਨ ਫੌਜੀ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਸੀ। ਪਾਸ਼ਿਆ ਦੀ ਕੇਸ ਅੰਦਰ ਇਹ ਹੁਣ ਪਹਿਲਾ ਕੇਸ ਆਇਆ। ਦੇਖੋ ਹੈਪੀ ਪਾਸ਼ਿਆ ਵੀ ਉਸ ਜ਼ਿਲ੍ਹੇ ਬੰਨੀ ਦਾ ਇੱਕ ਮੈਂਬਰ ਆ। ਹੋਰ ਵੀ ਮੈਂਬਰ ਹੈਗੇ ਆ ਜਿੱਦਾਂ ਹੁਣ ਪਿੱਛੇ ਜੇ ਮਨੂ ਅਗਵਾਨ ਵੀ ਸੀਗਾ ਜੀ ਰਿੰਦਾ ਹੈ। ਉਸ ਆ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ। ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ ਸਾਰੇ ਸਾਡੇ 100% ਕੇਸਸ ਸਟ੍ਰੈਸ ਹੋ ਚੁੱਕੇ ਆ ਇਹ ਵੀ ਅਸੀਂ ਫੌਰ ਛੇਤੀ ਕਰ ਲਾਂਗੇ ਹਲੇ ਤਾਂ ਇਨੀਸ਼ੀਅਲੀ ਕੁਝ ਨਹੀਂ ਤੁਹਾਨੂੰ ਦੱਸ ਸਕਦੇ ਜੀ ਮੈਂ ਹਲੇ ਦੇ ਬਾਰੇ ਕੁਝ ਨਹੀਂ ਦੱਸ ਸਕਦਾ